ਸਤਿ ਸ੍ਰੀ ਅਕਾਲ ਜੀ ਸਾਰੇ ਦੇਸੀ ਪਰਦੇਸੀ ਬੈਠੇ ਭੈਣ ਭਰਾਵਾਂ ਨੂੰ, ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਅੱਜ ਜੀ ਆਪਾਂ ਬਣਾਉਣੇ ਆ tandoori bread ਤੇ ਨਾਲ ਬਣਾਵਾਂਗੇ ਜੀ ਤੰਦੂਰੀ ਆਲੂ ਵਾਲੇ ਫੁਲਕੇ। ਸਭ ਤੋਂ ਪਹਿਲਾਂ ਆਪਾਂ ਦੁੱਧ, ਦੁੱਧ ਦੀ ਜਗ੍ਹਾ ਤੁਸੀਂ ਪਾਣੀ ਦਾ ਇਸਤੇਮਾਲ ਕਰ ਸਕਦੇ ਜੇ। ਦੁੱਧ ਆਪਾਂ ਨਿੱਘਾ ਕਰ ਲੈਣਾ ਵਾ, ਉਹਦੇ ਵਿੱਚ ਪਾ ਲੈਣਾ ਯੀਸਟ ਆਪਾਂ, ਜਿਹਨੂੰ ਖਮੀਰ ਕਹਿੰਦੇ ਆ, ਤੇ ਖੰਡ ਤਿੰਨ ਚਾਰ ਚਮਚੇ। ਇਹਨੂੰ ਘੋਲ ਕੇ ਪੰਦਰਾਂ ਤੋਂ ਵੀਹ ਮਿੰਟ ਰੱਖ ਦੇਣਾ ਤਾਂ ਕਿ ਆਪਾਂ ਨੂੰ ਪਤਾ ਲੱਗ ਜਾਵੇ ਵੀ ਆਪਣਾ ਜਿਹੜਾ ਯੀਸਟ ਜਾਂ ਖਮੀਰ ਆ ਉਹ ਖਰਾਬ ਨਹੀਂ ਆ, ਉਹ ਮਤਲਬ ਪ੍ਰੋਪਰ ਐਕਟੀਵੇਟ ਹੁੰਦਾ ਕਿ ਨਹੀਂ। ਉਸ ਤੋਂ ਬਾਅਦ ਆਪਾਂ ਗੁੰਨ ਲੈਣਾ ਜੀ ਆਟਾ ਆਲੂ ਦੇ ਪਰੌਂਠੇ ਬਣਾਉਣ ਵਾਸਤੇ ਤੰਦੂਰੀ। ਅਤੇ ਆਟਾ ਨੋਰਮਲ ਜਿੱਦਾਂ ਆਪਾਂ ਆਮ ਗੁੰਨਦੇ ਹਾਂ, ਥੋੜ੍ਹਾ ਨਮਕ ਅਤੇ ਅਜਵਾਇਣ ਵਿੱਚ ਜ਼ਰੂਰ ਰਲਾ ਲਿਓ, ਕਿਉਂਕਿ ਬਰਸਾਤ ਦਾ ਮੌਸਮ ਆ ਅਤੇ ਇਹ ਆ ਕਿ ਬੱਚਿਆਂ ਦੇ ਜਾਂ ਪਰਿਵਾਰ ਦੇ ਕਿਸੇ ਦੇ ਪੇਟ ਦੀ ਕੋਈ ਪ੍ਰੋਬਲਮ ਨਾ ਹੋਵੇ। ਉਸ ਤੋਂ ਬਾਅਦ ਆਪਾਂ ਵੇਖਦੇ ਹਾਂ, ਵੇਖੋ ਜੀ ਆਪਣਾ ਯੀਸਟ ਜਿਹੜਾ ਪੂਰਾ ਐਕਟੀਵੇਟ ਆ, ਪੂਰਾ ਫੁੱਲ ਗਿਆ ਵਾ। ਅਤੇ ਹੁਣ ਆਪਾਂ ਇਹਦੇ ਵਿੱਚ ਮਿਲਾ ਲੈਂਦੇ ਹਾਂ ਮੈਦਾ। ਆਟਾ ਜਾਂ ਮੈਦਾ ਉਹ ਤੁਹਾਡੀ ਇੱਛਾ ਜਿਹੜੀ ਵੀ ਤੁਸੀਂ ਬਣਾਉਣਾ ਚਾਹੋ। ਅਤੇ ਇਹਦੇ ਵਿੱਚ ਨਾਲ ਹੀ ਆਪਾਂ ਮੈਂ ਥੋੜ੍ਹਾ ਪਾਇਆ ਸੀ ਇੱਕ ਕੜਛੀ ਮਿਲਕ ਪਾਊਡਰ। ਮਿਲਕ ਪਾਊਡਰ ਜਿਹੜਾ ਵਾ ਬਿਲਕੁਲ ਆਪਸ਼ਨਲ ਆ, ਮੇਰੇ ਕੋਲ ਹੈਗਾ ਸੀ, ਅਤੇ ਇਹਦੇ ਨਾਲ ਇਹ ਥੋੜ੍ਹਾ ਬ੍ਰੈਡ ਜਿਹੜੇ ਆ ਵਧੀਆ ਬਣਦੇ ਆ, ਸੋਫਟ ਜ਼ਿਆਦਾ ਬਣਦੇ ਆ। ਬਾਕੀ ਜੇ ਤੁਹਾਡੇ ਕੋਲ ਨਾ ਵੀ ਹੋਵੇ ਤਾਂ ਕੋਈ ਇੱਦਾਂ ਚੱਕਰ ਵੀ ਨਹੀਂ, ਤੁਸੀਂ ਦੁੱਧ ਦਾ ਵੀ ਇਸਤੇਮਾਲ ਕਰ ਸਕਦੇ ਜੇ। ਅਤੇ ਮੈਨੂੰ ਲੱਗਾ ਕਿ ਥੋੜ੍ਹਾ ਮੇਰਾ ਨਾ ਘੋਲ ਪਤਲਾ ਵਾ, ਇਸ ਲਈ ਮੈਂ ਇਹਦੇ ਵਿੱਚ ਥੋੜ੍ਹਾ, ਕਿਉਂਕਿ ਮੈਦਾ ਮੇਰੇ ਕੋਲ ਥੋੜ੍ਹਾ ਸੀ, ਮੈਂ ਥੋੜ੍ਹਾ ਆਟਾ ਮਿਕਸ ਕਰ ਲਿਆ ਸੀ ਨਾਲ। ਅਤੇ ਇਹਦਾ ਨਾਲ ਹੀ ਆਪਾਂ ਇਹਦੇ 'ਚ ਤੇਲ ਵੀ ਪਾ ਲੈਣਾ ਵਾ, ਥੋੜ੍ਹਾ ਜਿਹਾ ਨਮਕ ਐਡ ਕਰ ਲੈਣਾ ਤੁਸੀਂ ਟੇ ਟੇਸਟ ਅਕੋਰਡਿੰਗ ਨਹੀਂ ਇਹਦੇ 'ਚ ਪਾਉਣਾ, ਇਹਦੇ 'ਚ ਸਿਰਫ ਹਲਕਾ ਜਿਹਾ ਅੱਧਾ ਕੁ ਚਮਚ ਤੁਸੀਂ ਜਿਹੜਾ ਵਾ ਨਮਕ ਐਡ ਕਰ ਲੈਣਾ ਵਾ। ਅਤੇ ਆਟੇ ਨੂੰ ਬਾਅਦ ਵਿੱਚ ਆਪਾਂ ਤੇਲ ਨਾਲ ਇਸ ਤਰ੍ਹਾਂ ਮਲ ਕੇ ਚੀਕਣਾ ਕਰਕੇ ਅਤੇ ਰੱਖ ਦੇਣਾ ਵਾ, ਘੱਟੋ ਘੱਟ ਘੰਟੇ ਵਾਸਤੇ ਰੱਖ ਦਿਓ, ਜਿੰਨਾ ਚਿਰ ਆਟਾ ਆਪਣਾ ਪੂਰਾ ਫੁੱਲ ਨਹੀਂ ਜਾਂਦਾ। ਅਤੇ ਹੁਣ ਆਪਾਂ ਤਿਆਰੀ ਕਰ ਲਈਏ, ਕਰ ਲੈਂਦੇ ਹਾਂ ਆਲੂ ਦੀ ਜਿਹੜੀ ਸਟਫਿੰਗ ਆਪਾਂ ਭਰਨੀ ਆ। ਆਲੂ ਆਪਾਂ ਜਿੰਨੇ ਕੁ ਚਾਹੀਦੇ ਹੋਣ ਰੋਟੀਆਂ 'ਚ ਪਾਉਣ ਲਈ, ਉਹਦੇ ਹਿਸਾਬ ਨਾਲ ਤੁਸੀਂ ਉਬਾਲ ਲਓ। ਇਹਦੇ ਵਿੱਚ ਜਿਹੜਾ ਵਾ ਸਾਰੇ ਮਸਾਲੇ, ਗਰਮ ਮਸਾਲਾ, ਮਿਰਚ, ਲੂਣ, ਚਾਟ ਮਸਾਲਾ ਅਤੇ ਮੈਂ ਪਾਇਆ ਜੀਰਾ, ਅਜਵਾਇਣ, ਨਮਕ ਟੇਸਟ ਦੇ ਅਕੋਰਡਿੰਗ, ਸਾਰੇ ਮਸਾਲੇ ਤੁਸੀਂ ਟੇਸਟ ਦੇ ਅਕੋਰਡਿੰਗ ਪਾਉਣੇ ਆ। ਸੁੱਕੀ ਮੇਥੀ, ਜੇ ਹਰਿਆ ਧਨੀਆ ਮੇਥੀ ਹੋਵੇ ਤੁਸੀਂ ਉਹ ਵੀ ਐਡ ਕਰ ਸਕਦੇ ਜੇ। ਸਟਫਿੰਗ ਆਮ ਹੀ ਜਿਵੇਂ ਆਪਾਂ ਵੈਸੇ ਆਲੂ ਦੇ ਪਰੌਂਠੇ ਬਣਾਉਂਦੇ ਆ, ਸੇਮ ਹੀ ਸਟਫਿੰਗ ਬਣਾਉਣੀ ਆ। ਅਤੇ ਇਸ ਤਰ੍ਹਾਂ ਕਰਕੇ ਮੈਂ ਤੰਦੂਰ 'ਚ ਨਾ ਇੱਕ ਕੌਲੀ ਵਗੈਰਾ ਵੀ ਇਹਦਾ ਜਿਵੇਂ ਜਿੱਧਰ ਅੱਗ ਲਈ ਆਪਾਂ ਹੈ ਨਾ ਬਣਾਇਆ ਹੁੰਦਾ ਵਾ, ਉੱਧਰ ਦੇ ਦੇ ਦੀ, ਕਿਉਂਕਿ ਬਰਸਾਤ ਦਾ ਮੌਸਮ ਹੈ। ਇੱਕ ਦਿਨ ਸਵੇਰੇ ਸਵੇਰੇ ਸਾਡੇ ਘਰ ਨਾ ਸੱਪ ਆ ਗਿਆ ਸੀ। ਪੈਲੀਆਂ 'ਚ ਰਹਿੰਦੇ ਹਾਂ ਅਤੇ ਕਿਤੇ ਵੀ ਰਹਿੰਦੇ ਹੋਈਏ, ਮਤਲਬ ਇਹ ਚੀਜ਼ਾਂ 'ਤੇ ਕੁਦਰਤੀ ਇਹਨਾਂ ਦਾ ਕੋਈ ਥਾਂ ਟਿਕਾਣਾ ਨਹੀਂ ਹੁੰਦਾ। ਆਹ ਵੇਖੋ ਹੁਣ ਇਹਦੇ ਵਿੱਚ ਨਿੱਕੇ ਨਿੱਕੇ ਆ ਟਿੱਡੀਆਂ ਕਹਿਣੇ ਤੁਰੇ ਫਿਰਦੇ ਆ। ਇਹਦੇ ਕਾਰਨ ਹੀ ਆਪਾਂ ਇਹਦੇ 'ਚ ਲੱਸੀ ਅਤੇ ਨਮਕ ਦਾ ਘੋਲ ਰਲਾਉਂਦੇ ਹਾਂ। ਇੱਕ ਇਹਦੇ ਨਾਲ ਮਿੱਟੀ ਨਹੀਂ ਲੱਥਦੀ, ਇੱਕ ਜਿਵੇਂ ਹੁਣ ਕੁਛ ਵੀ ਬਰਸਾਤੀ ਮੌਸਮ ਹੋਵੇ ਜਾਂ ਵੈਸੇ ਵੀ ਹੋਵੇ ਅਤੇ ਕੋਈ ਟਿੱਡੀ ਕਹਿਣੀ ਵੜ ਜਾਂਦੀ ਹੈ ਇਹਦੇ 'ਚ, ਅਤੇ ਇਹਦੇ ਨਾਲ ਕੀ ਹੈ ਕਿ ਤੰਦੂਰ ਦੀ ਸਫਾਈ ਹੋ ਜਾਂਦੀ ਹੈ, ਇੱਕ ਹਿਸਾਬ ਦਾ ਸ਼ੁੱਧੀਕਰਨ ਹੋ ਜਾਂਦਾ ਵਾ, ਕਿਉਂਕਿ ਹੁਣ ਆਪਾਂ ਫੁਲਕੇ ਤੇ ਤੰਦੂਰ ਨਾਲ ਹੀ ਲਾਉਣੇ ਆ ਨਾ, ਅਤੇ ਇਹ ਆ ਵੀ ਕੋਈ ਇਨਫੈਕਸ਼ਨ ਵਗੈਰਾ ਆਪਣੇ ਜਾਂ ਆਪਣੇ ਬੱਚਿਆਂ ਦੇ ਪੇਟ ਅੰਦਰ ਨਾ ਜਾਵੇ, ਅਤੇ ਇਹਦੇ ਨਾਲ ਸਾਰੀ ਇੱਕ ਵਾਰੀ ਸਫਾਈ ਹੋ ਜਾਂਦੀ ਆ।
ਅੰਦਰ।
ਤੇ ਲਾਉਣਾ ਕੀ ਆਪਾਂ, ਲੱਸੀ ਜਾਂ ਦਹੀਂ 'ਚ ਤੁਸੀਂ ਨਮਕ ਰਲਾ ਲੈਣਾ ਵਾ। ਵੈਸੇ ਤਾਂ ਲੱਸੀ ਜ਼ਿਆਦਾ ਬਿਹਤਰ ਹੈ ਦਹੀਂ ਨਾਲੋਂ। ਨਮਕ ਰਲਾ ਕੇ ਤੇ ਤੁਸੀਂ ਚਾਰ ਚੁਫੇਰੇ ਇਹਨੂੰ ਇੱਕ ਵਾਰ ਲੇਪ ਕਰ ਲੈਣਾ। ਉਸ ਤੋਂ ਬਾਅਦ ਆਪਾਂ ਅੱਗ ਬਾਲ ਲੈਂਦੇ ਹਾਂ। ਅੱਗ ਜੇ ਭਾਵੇਂ ਤੁਸੀਂ ਲੱਕੜ ਦੀ ਬਾਲੋ ਜਾਂ ਗੋਹਿਆਂ ਦੀ, ਪਾਥੀਆਂ ਦੀ, ਹੈ ਨਾ, ਪਰ ਇਹ ਆ ਵੀ ਇਹਨੂੰ ਬਾਲਣ ਲਈ ਤੁਸੀਂ ਤੇਲ ਦਾ ਇਸਤੇਮਾਲ ਨਾ ਕਰੋ, ਕਿਸੇ ਵੀ ਡੀਜ਼ਲ ਪੈਟਰੋਲ ਦਾ। ਕੋਈ ਵਿੱਚ ਕਾਗਜ਼ ਹੀ ਵਰਤੋ ਤੁਸੀਂ, ਜਿਵੇਂ ਕਾਪੀਆਂ ਦਾ ਜਾਂ ਅਖਬਾਰ ਦਾ ਹੋ ਗਿਆ। ਵਿੱਚ ਲਿਫਾਫਾ ਜਿਵੇਂ ਹੈ ਨਾ ਪਲਾਸਟਿਕ ਦਾ, ਉਹ ਵੀ ਨਹੀਂ ਵਿੱਚ ਲਾਉਣਾ ਆਪਾਂ, ਕਿਉਂਕਿ ਉਹ ਫਿਰ ਆਪਾਂ ਰੋਟੀ ਕਿਸੇ ਵੇਲੇ ਵਿੱਚ ਡਿੱਗ ਜਾਂਦੀ ਹੈ ਅਤੇ ਇਹ ਸਾਰੀਆਂ ਚੀਜ਼ਾਂ ਆਪਣੀ ਸਿਹਤ ਲਈ ਮਾੜੀਆਂ, ਤੇਲ ਦੀ ਵੀ ਸਮੈਲ ਆਊਗੀ। ਹੁਣ ਆਪਾਂ ਸਟਫਿੰਗ ਆਪਣੇ ਪੇੜੇ ਬਣਾ ਕੇ ਉਹਦੇ ਵਿੱਚ ਇਸ ਤਰ੍ਹਾਂ ਫਿਲ ਕਰ ਲੈਣੀ ਆ ਅਤੇ ਰੋਟੀਆਂ ਜਿਹੜੀਆਂ ਵਾ ਆਪਾਂ ਨਾਲੋਂ ਨਾਲ ਪਕਾਈ ਜਾਣੀਆਂ। ਚਾਹੇ ਤੁਸੀਂ ਇਹਨਾਂ ਨੂੰ ਹੱਥ ਨਾਲ ਥੱਪ ਲਓ, ਚਾਹੇ ਤੁਸੀਂ ਵੇਲਣੇ ਨਾਲ ਬਣਾ ਲਓ, ਇਹ ਤੁਹਾਡੇ 'ਤੇ ਜਿੱਦਾਂ ਤੁਹਾਨੂੰ ਆਸਾਨ ਲੱਗੇ ਉਸੇ ਤਰੀਕੇ ਨਾਲ ਤੁਸੀਂ ਬਣਾ ਸਕਦੇ ਜੇ। ਅਤੇ ਹਲਕਾ ਜਿਹਾ ਇਹਦੇ ਸਾਈਡ 'ਤੇ ਇੱਕ 'ਤੇ ਪਾਣੀ ਲਾ ਲੈਣਾ ਵਾ, ਜਿਹੜਾ ਆਪਣੀ ਸਾਈਡ ਤੰਦੂਰ ਦੀ ਮਤਲਬ ਅੱਗ ਵਾਲੀ ਸਾਈਡ 'ਤੇ ਹੋ ਜਾਣੀ ਆ, ਤਾਂ ਕਿ ਇਹਦਾ ਸੇਕ ਇੱਕਦਮ ਨਾ ਵੱਜੇ, ਰੋਟੀ ਨੂੰ ਹਲਕੀ ਹਲਕੀ ਪੱਕ ਜੇ। ਅੱਜ ਥੋੜ੍ਹੀ ਮੇਰੀ ਪ੍ਰੋਬਲਮ ਇਹ ਹੋਈ ਸੀ ਕਿ ਸੇਕ ਥੋੜ੍ਹਾ ਨਾ ਤੰਦੂਰ ਦਾ ਘੱਟ ਗਿਆ ਸੀ। ਇੱਕ ਤਾਂ ਬਰਸਾਤੀ ਮੌਸਮ ਹੈ, ਬਾਲਣ ਵਗੈਰਾ ਵੀ ਸਾਰਾ ਗਿੱਲਾ ਹੋਇਆ ਪਿਆ, ਤੰਦੂਰ ਵੀ ਸਾਰਾ ਗਿੱਲਾ ਵਾ, ਅਤੇ ਉਹਦਾ ਕਰਕੇ ਰੋਟੀਆਂ ਥੋੜ੍ਹੀਆਂ ਨਾ ਸੁੱਕ ਕੇ ਲੱਥੀਆਂ ਸੀ, ਕਿਉਂਕਿ ਸੇਕ ਪ੍ਰੋਪਰ ਨਹੀਂ ਸੀ ਹੈਗਾ। ਫਿਰ ਮੈਂ ਹੁਣ ਇੱਕ ਵਾਰੀ ਰੋਟੀਆਂ ਵਿੱਚ ਲਾ ਲਈਆਂ ਸੀ ਅਤੇ ਅੱਗ ਵੀ ਜਿਹੜੀ ਮੈਂ ਦੁਬਾਰਾ ਵਿੱਚ ਬਾਲਣੀ ਸੀ ਸਾਰੀ, ਕਿਉਂਕਿ ਜੇ ਅੱਗ ਇੱਕਦਮ ਬਲਦੀ ਹੈ ਤੇ ਫਿਰ ਸਾਰੀਆਂ ਰੋਟੀਆਂ ਜਿਹੜੀਆਂ ਨਾਲ ਲੱਗੀਆਂ ਉਹ ਸੜ ਜਾਣੀਆਂ ਸੀ। ਫਿਰ ਥੋੜ੍ਹਾ ਜਿਹਾ ਨਾ ਜਿਵੇਂ ਆਪਾਂ ਆਖ ਦਿੰਦੇ ਰੋਟੀ ਸੁੱਕੀ ਟਾਈਪ ਜਿਹੀ ਬਣ ਗਈ ਸੀ, ਅਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਆ, ਹੁਣ ਤੁਸੀਂ ਰੋਟੀ ਬਣੀ ਤਾਂ ਟੇਸਟੀ ਸੀ। ਅਤੇ ਇਹਨੂੰ ਤੁਸੀਂ ਇੱਦਾਂ ਹੀ ਚਾਹੇ ਮੱਖਣੀ ਨਾਲ, ਦੇਸੀ ਘਿਓ ਨਾਲ ਚੂਪੜ ਲਓ, ਨਾਲ ਦਹੀਂ ਹੋਵੇ ਅਤੇ ਉਹਦੇ ਨਾਲ ਤੁਸੀਂ ਇਹਨੂੰ ਸਰਵ ਕਰ ਦਿਓ। ਬੱਚਿਆਂ ਨੂੰ ਮੈਂ ਕਿਹਾ ਸੀ ਦਹੀਂ ਤੁਸੀਂ ਅੰਦਰ ਹੀ ਪਾ ਕੇ ਅਤੇ ਖਾਈ ਜਾਓ, ਕਿਉਂਕਿ ਮੈਂ ਬਾਰ-ਬਾਰ ਜੇ ਅੰਦਰ ਜਾਂਦੀ ਫਿਰ ਇੱਥੇ ਕਾਂ ਵਗੈਰਾ ਜਿਹੜੇ ਆ ਉਹ ਆਟਾ ਵਗੈਰਾ ਜੂਠਾ ਕਰ ਜਾਂਦੇ ਆ, ਅਤੇ ਇਹ ਜ਼ਿੰਮੇਵਾਰੀ ਉਹਨਾਂ ਦੀ ਲਾਈ ਸੀ ਵੀ ਅੰਦਰੇ ਦਹੀਂ ਵਗੈਰਾ ਆਪਣਾ ਪਾਈ ਜਾਓ ਨਾਲ ਫੁਲਕਿਆਂ ਦੇ ਅਤੇ ਖਾਈ ਜਾਓ। ਇਸੇ ਤਰ੍ਹਾਂ ਕਰਕੇ ਆਪਾਂ ਸਾਰੇ ਫੁਲਕੇ ਜਿਹੜੇ ਆ ਉਹ ਬਣਾ ਲੈਣੇ ਆ। ਵੈਸੇ ਤਾਂ ਤੰਦੂਰ ਦਾ ਸੇਕ ਘੱਟ ਹੋਵੇ ਅਤੇ ਲਾਉਣੀ ਰੋਟੀ ਅਤੇ ਲਾਹੁਣੀ ਵੀ ਸੌਖੀ ਹੈ, ਪਰ ਜੇ ਬਿਲਕੁਲ ਜ਼ਿਆਦਾ ਘੱਟ ਜੇ ਤਾਂ ਉਹ ਫਿਰ ਰੋਟੀਆਂ ਜਿਹੜੀਆਂ ਆਪਣੀਆਂ ਸੁੱਕ ਜਾਂਦੀਆਂ, ਸਹੀ ਤਰੀਕੇ ਨਾਲ ਲੱਥਦੀਆਂ ਨਹੀਂ ਆ। ਰੋਟੀਆਂ ਲਾਹੁਣ ਤੋਂ ਬਾਅਦ ਹੁਣ ਆਪਣੀ ਸੀ ਬ੍ਰੈਡ ਬਣਾਉਣ ਦੀ ਵਾਰੀ, ਅਤੇ ਬ੍ਰੈਡ ਦਾ ਵੇਖੋ ਆਟਾ ਆਪਣਾ ਡਬਲ ਹੋ ਗਿਆ ਵਾ ਫੁੱਲ ਕੇ। ਹੁਣ ਆਪਾਂ ਇਹਦੇ ਪੇੜੇ ਬਣਾ ਲੈਣੇ ਆ। ਚਾਹੇ ਤਾਂ ਤੁਸੀਂ ਕਿਸੇ ਵੱਡੇ ਕੰਟੇਨਰ 'ਚ ਇੱਦਾਂ ਸਿਲਵਰ ਦਾ ਹੋਵੇ ਅਤੇ ਪਾ ਕੇ ਸਿੱਧਾ ਵਿੱਚ ਵੀ ਰੱਖ ਸਕਦੇ ਜੇ, ਨਹੀਂ ਤਾਂ ਮੇਰੇ ਕੋਲ ਆਹ ਟਰੇਅ ਹੈਗੀ ਬਰਫੀ ਵਾਸਤੇ ਲਿਆਂਦੀ ਸੀ। ਅਤੇ ਆਹ ਵੇਖੋ ਇੱਦਾਂ ਆਟੇ ਦਾ ਇੱਕ ਵਾਰੀ ਆਪਾਂ ਇਹਨੂੰ ਦੁਬਾਰਾ ਮਲ ਲੈਣਾ ਵਾ ਅਤੇ ਪੇੜੇ ਬਣਾ ਕੇ ਆਪਾਂ ਉਹਨੂੰ ਟਰੇਅ ਨੂੰ ਇੱਕ ਵਾਰੀ ਤੇਲ ਨਾਲ ਗਰੀਸ ਕਰ ਲਿਆ ਵਾ ਅਤੇ ਉਹਦੇ ਵਿੱਚ ਰੱਖ ਕੇ ਫਿਰ ਇਹਨੂੰ ਆਪਾਂ ਅੱਧੇ ਘੰਟੇ ਲਈ ਰੱਖ ਦੇਣਾ, ਤਾਂ ਕਿ ਜਿੰਨਾ ਕੁ ਪੇੜਿਆਂ ਨੇ ਉਹਨਾਂ ਨੇ ਫੁੱਲਣਾ ਹੋਵੇ ਉਹ ਫੁੱਲ ਜਾਣ। ਇੱਕਦਮ ਆਪਾਂ ਸੇਕ 'ਤੇ ਰੱਖ ਦਾਂਗੇ ਅਤੇ ਉਹ ਫਿਰ ਵਧੀਆ ਨਹੀਂ ਬਣਨੇ ਹੈਗੇ। ਅੱਧੇ ਕੁ ਘੰਟੇ ਲਈ ਆਪਾਂ ਇਹਨੂੰ ਫੇਰ ਰੱਖ ਦੇਣਾ ਵਾ। ਸਾਰੇ ਪੇੜੇ ਜਿੰਨੇ ਕੁ ਤੁਸੀਂ ਹਿਸਾਬ ਨਾਲ, ਚਾਹੇ ਵੱਡੇ ਪੇੜੇ ਬਣਾ ਲਓ, ਛੋਟੇ ਬਣਾ ਲਓ, ਇਹ ਤੁਹਾਡੀ ਮਰਜ਼ੀ ਆ ਵੀ ਕਿਹੜੇ ਹਿਸਾਬ ਨਾਲ ਬਣਾਉਣੇ ਆ ਤੁਸੀਂ। ਇਸ ਤਰ੍ਹਾਂ ਦੇਖੋ ਪੇੜੇ ਅਲੱਗ-ਅਲੱਗ ਹੈ, ਜਦੋਂ ਫੁੱਲ ਗਏ ਇਹਨਾਂ ਨੇ ਨਾਲ ਜੁੜ ਜਾਣਾ। ਇੱਕ ਵਾਰੀ ਮੈਂ ਅੱਗ ਹੁਣ ਫਿਰ ਦੁਬਾਰਾ ਬਾਲਤੀ ਸੀ ਵਿੱਚ, ਕਿਉਂਕਿ ਅੱਗ ਦਾ ਸੇਕ ਅੱਜ ਬਿਲਕੁਲ ਘੱਟ ਗਿਆ ਸੀ, ਗੋਹੇ ਵੀ ਥੋੜ੍ਹਾ ਜ਼ਿਆਦਾ ਸੁੱਕੇ ਨਹੀਂ ਸੀ, ਅਤੇ ਮੈਂ ਕਿਹਾ ਫਿਰ ਬ੍ਰੈਡ ਵੀ ਜਿਹੜੇ ਆ ਕਿਤੇ ਇਹ ਨਾ ਹੋਵੇ ਵੀ ਵਧੀਆ ਬਣਨ ਨਾ ਆਪਣੇ।
ਤੇ ਆਪਾਂ ਰੱਖਤੇ ਸੀ, ਅੱਧੇ ਘੰਟੇ ਲਈ ਆਪਾਂ ਰੱਖੇ ਸੀ ਪੇੜੇ ਬਣਾ ਕੇ। ਹੁਣ ਇਹਦੇ 'ਤੇ ਮੈਂ ਪਹਿਲਾਂ ਤਾਂ ਰੱਖੀ ਸੀ ਲੋ, ਲੋ ਦੇ ਉੱਪਰ ਇੱਦਾਂ ਵੇਖੋ ਹੁਣ ਜੁੜ ਗਿਆ ਨਾ ਨਾਲ ਪੇੜੇ, ਫੁੱਲ ਗਏ ਜਿੰਨਾ ਕੁ ਉਹਨਾਂ ਨੇ ਫੁੱਲਣਾ ਸੀ ਸਾਰਿਆਂ ਨੇ। ਤੇ ਇਹਨੂੰ ਆਪਾਂ ਇਹਦੇ ਉੱਪਰ ਰੱਖ ਕੇ ਉੱਪਰੋਂ ਆਪਣਾ ਜਿਹੜਾ ਸੀ ਉਹ ਪਰਾਤ ਨਾਲ ਕਵਰ ਕਰਤਾ ਸੀ ਮੈਂ ਬਿਲਕੁਲ ਪ੍ਰੋਪਰ। ਇਸ ਤੰਦੂਰ 'ਤੇ ਸਿਰਫ ਇਹ ਤੰਦੂਰੀ ਰੋਟੀਆਂ ਹੀ ਜਿਹੜੀਆਂ ਉਹ ਜ਼ਿਆਦਾ ਬੈਸਟ ਬਣਦੀਆਂ ਵਾ। ਤੇ ਆਹ ਵੇਖੋ ਆਪਣੇ ਸਾਰੇ ਬ੍ਰੈਡ ਬਣ ਗਏ। ਇਹਨਾਂ ਦੀ ਨਾ ਮੈਂ ਉਲਟਾ ਪਲਟਾ ਜਿਹਾ ਮਾਰੀ ਜਾਂਦੀ ਸੀ ਇਹਨਾਂ ਨੂੰ ਤਾਂ ਕਿ ਆਪਣੇ ਸੜ ਨਾ ਜਾਣ। ਫਿਰ ਲੋਅ ਦੇ ਵੀ ਸੇਕ ਇੰਨਾ ਪੈਂਦਾ ਨਹੀਂ ਸੀ। ਫਿਰ ਮੈਂ ਇਹਨਾਂ ਨੂੰ ਕੀ ਕੀਤਾ, ਡਾਇਰੈਕਟ ਹੀ ਪਲੇਟ 'ਤੇ ਰੱਖਤੀ ਸੀ। ਆਹ ਵੇਖੋ ਬ੍ਰੈਡ ਆਪਣੇ ਵੈਸੇ ਬਹੁਤ ਸੋਹਣੇ ਬਣੇ ਸੀ, ਬਸ ਇਹੀ ਵੀ ਅੱਜ ਸੇਕ ਦਾ ਹੀ ਜ਼ਿਆਦਾ ਚੱਕਰ ਪੈਣ ਡਿਆ ਸੀ, ਸੇਕ ਬਿਲਕੁਲ ਘੱਟ ਜਾਂਦਾ ਸੀ ਜਾਂ ਤਾਂ ਗੋਹੇ ਗਿੱਲੇ ਹੋਣ ਦਾ ਕਰਕੇ ਨਾ ਉਹਨਾਂ ਦਾ ਸੇਕ ਪ੍ਰੋਪਰ ਨਹੀਂ ਸੀ ਬਣ ਰਿਹਾ। ਬਾਕੀ ਟੇਸਟੀ ਬਹੁਤ ਜ਼ਿਆਦਾ ਬਣੇ ਸੀ। ਤੇ ਇਸ ਤਰੀਕੇ ਨਾਲ ਤੁਸੀਂ ਘਰ 'ਚ ਆਸਾਨ ਤਰੀਕੇ ਨਾਲ ਕੋਈ ਵੀ ਚੀਜ਼ ਬਣਾ ਸਕਦੇ ਜੀ, ਬਸ ਇੱਕ ਦੋ ਵਾਰੀ ਟਰਾਈ ਕਰੋ ਤੇ ਚੀਜ਼ ਜਿਹੜੀ ਆਪਾਂ ਨੂੰ ਬਣਾਉਣੀ ਆ ਜਾਂਦੀ ਆ। ਤੇ ਇਹਦੇ ਵਾਸਤੇ ਮੈਂ ਦੂਜਾ ਓਵਨ ਬਣਾਵਾਂਗੀ ਮਿੱਟੀ ਦਾ, ਜਿਸ 'ਚ ਆਪਾਂ ਬਿਸਕੁਟ, ਬ੍ਰੈਡ, ਸਾਰੀਆਂ ਇਹੋ ਜਿਹੀਆਂ ਚੀਜ਼ਾਂ, ਪੀਜ਼ਾ ਵਗੈਰਾ, ਜਿਵੇਂ ਚੁੱਲ੍ਹਾ ਟਾਈਪ ਉਹ ਓਵਨ ਹੋਰ ਹੁੰਦਾ ਵਾ। ਇੱਕ ਦੋ ਦਿਨ ਨਹੀਂ, ਮੈਂ ਇੱਕ ਹਫ਼ਤੇ ਤੱਕ ਉਹ ਜਿਹੜੀ ਆ ਕਿਸ ਤਰ੍ਹਾਂ ਉਹਨੂੰ ਬਣਾਉਣਾ, ਉਹ ਸਾਰੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੂੰਗੀ, ਤਾਂ ਕਿ ਆਪਾਂ ਬਿਸਕਿਟ ਕੋਈ ਵੀ ਚੀਜ਼ ਆਪਣੇ ਬੱਚਿਆਂ ਲਈ, ਆਪਣੇ ਪਰਿਵਾਰ ਲਈ ਘਰੇ ਬਣਾਈਏ ਤੇ ਬਜ਼ਾਰੀ ਮਿਲਾਵਟੀ ਚੀਜ਼ਾਂ ਤੋਂ ਆਪਾਂ ਬਚੀਏ ਤੇ ਆਪਣੇ ਪਰਿਵਾਰ ਨੂੰ ਵੀ ਬਚਾਈਏ। ਬਾਕੀ ਜੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਅਗਰ ਚੰਗੀ ਲੱਗੀ ਤੇ ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਆਪਣੇ ਪਿਆਰੇ ਪਿਆਰੇ ਕਮੈਂਟ ਵੀ ਜ਼ਰੂਰ ਦੇਣਾ, ਸੁਝਾਅ ਵੀ ਜ਼ਰੂਰ ਦੇਣਾ। ਤੇ ਵਾਹਿਗੁਰੂ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਤੁਸੀਂ ਵੀ ਬਣਾਓ ਜੀ ਸੋਹਣੇ ਸੋਹਣੇ ਪਕਵਾਨ, ਆਪਣੇ ਪਰਿਵਾਰ ਨੂੰ ਖਵਾਓ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀ ਦੇਵੇ ਸੱਚੇ ਪਾਤਸ਼ਾਹ ਤੇ ਵਾਹਿਗੁਰੂ ਸਾਰਿਆਂ ਤੇ ਕਿਰਪਾ ਬਣਾਈ ਰੱਖੇ ਜੀ। ਵਾਹਿਗੁਰੂ ਸਤਬੁੱਧੀ ਦੇਵੇ, ਹਮੇਸ਼ਾ ਨੇਕ ਰਸਤੇ ਤੇ ਸਾਡੇ ਪੈਰ ਰਹਿਣ। ਸੱਚੇ ਪਾਤਸ਼ਾਹ ਹਮੇਸ਼ਾ ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਸੱਚੇ ਪਾਤਸ਼ਾਹ ਤਰੱਕੀਆਂ ਬਖਸ਼ੇ। ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ। ਰੱਬ ਰਾਖਾ ਜੀ।